ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਠੀਕਰੀ ਪਹਿਰਾ ਉਹ ਪਹਿਰਾ ਹੁੰਦਾ ਜੋ ਪਿੰਡਾਂ ਦੇ ਲੋਕ ਖੁਦ ਆਪਣੀ ਰਾਖੀ ਲਈ ਪਿੰਡ ਦੇ ਵਿੱਚ ਲਾਉਂਦੇ ਨੇ। ਇਹ ਅੱਜ ਦੀ ਨਹੀਂ, ਇਹ ਸੈਂਕੜੇ ਸਾਲ ਪੁਰਾਣੀ ਹੈ। ਪੁਰਾਣੇ ਸਮੇਂ ਦੇ ਵਿੱਚ ਚੌਧਰੀ ਪਿੰਡ ਦੀ ਰਾਖੀ ਲਈ ਚੌਕੀਦਾਰ ਦੇ ਨਾਲ ਪਿੰਡ ਦੇ ਇੱਕ ਬੰਦੇ ਦੀ ਡਿਊਟੀ ਲਾਉਂਦਾ ਸੀ। ਉਹ ਪਿੰਡ ਦੇ ਪਰਿਵਾਰ ਦੇ ਹਰੇਕ ਮੁਖੀ ਦਾ ਨਾਂ ਇੱਕ ਠੀਕਰੀ ਉੱਪਰ ਲਿਖ ਕੇ ਤੌੜੇ 'ਚ ਪਾ ਦਿੰਦਾ। ਰੋਜ਼ ਇੱਕ ਠੀਕਰੀ ਕੱਢੀ ਜਾਂਦੀ, ਜਿਹਦਾ ਨਾਂ ਲਿਖਿਆ ਹੁੰਦਾ ਸੀ, ਉਸ ਦੀ ਡਿਊਟੀ ਚੌਕੀਦਾਰ ਦੇ ਨਾਲ ਜਾਂ ਇਕੱਲੇ ਦੀ ਪਿੰਡ ਦੀ ਰਾਖੀ ਲਈ ਲੱਗ ਜਾਂਦੀ। ਸੋ ਠੀਕਰੀਆਂ ਤੇ ਨਾਂ ਲਿਖਿਆ ਹੋਣ ਕਰਕੇ ਇਹਦਾ ਨਾਂ ਠੀਕਰੀ ਪਹਿਰਾ ਪੈ ਗਿਆ। ਦੂਜੀ ਜਿਹੜੀ ਚੋਰ ਭਲਾਈ ਦੀ ਰਸਮ ਆ, ਉਹ ਅਰਥੀ ਦੇ ਨਾਲ ਜੁੜੀ ਹੋਈ ਆ। ਮ੍ਰਿਤਕ ਦੀ ਲਾਸ਼ ਨੂੰ ਜਦੋਂ ਸ਼ਮਸ਼ਾਨ ਘਾਟ ਲਿਜਾਇਆ ਜਾਂਦਾ ਤਾਂ ਉਸਦੇ ਪੈਰ ਘਰ ਵਾਲੇ ਪਾਸੇ ਹੁੰਦੇ ਨੇ, ਸਿਰ ਸ਼ਮਸ਼ਾਨ ਘਾਟ ਵਾਲੇ ਪਾਸੇ। ਸ਼ਮਸ਼ਾਨ ਘਾਟ ਦੇ ਨੇੜੇ ਜਾਂ ਅੱਧ ਵਿਚਕਾਰ ਅਰਥੀ ਰੱਖ ਲਈ ਜਾਂਦੀ ਹੈ। ਜਿਹੜੇ ਕਾਨੀ ਹੁੰਦੇ ਨੇ, ਉਹ ਵੀ ਪਾਸਾ ਬਦਲ ਲੈਂਦੇ ਨੇ। ਮ੍ਰਿਤਕ ਨੂੰ ਕੁਝ ਪੈਸੇ ਮੱਥਾ ਟੇਕੇ ਜਾਂਦੇ ਨੇ ਤੇ ਜਿਹੜੇ ਮ੍ਰਿਤਕ ਦੇ ਪੈਰ ਆ, ਉਹ ਸ਼ਮਸ਼ਾਨ ਘਾਟ ਵਾਲੇ ਪਾਸੇ ਕਰ ਦਿੱਤੇ ਜਾਂਦੇ ਨੇ ਤੇ ਸਿਰ ਘਰ ਵਾਲੇ ਪਾਸੇ। ਇਹ ਤਾਂ ਕੀਤਾ ਜਾਂਦਾ ਤਾਂ ਕਿ ਮ੍ਰਿਤਕ ਘਰ ਦਾ ਰਾਹ ਭੁੱਲ ਜਾਵੇ, ਅਰਥਾਤ ਬਾਅਦ ਦੇ ਵਿੱਚ ਆਤਮਾ ਬਣ ਕੇ ਘਰਦਿਆਂ ਨੂੰ ਤੰਗ ਨਾ ਕਰੇ। ਇਸ ਰਸਮ ਨੂੰ ਚੋਰ ਭਲਾਈ ਦੀ ਰਸਮ ਕਿਹਾ ਜਾਂਦਾ। ਧੰਨਵਾਦ।